ਇੱਕ ਕੰਮ ਆਪਾਂ ਹੋਰ ਕਰੀਏ ਜਾਂ ਫਿਰ, ਕਿਉਂਕਿ ਮੇਰੇ ਕੋਲ ਟਾਈਮ ਹੈਗਾ ਨਾ ਦੋ ਤਿੰਨ ਮਹੀਨੇ, ਤੇ ਮੈਂ ਨਾ ਵੀ ਚਲੋ ਇਸ ਤਰ੍ਹਾਂ ਪੋਸਟਾਂ ਪਾਸਟਾਂ ਵੀਡੀਓ ਵਾਡੀਆਂ ਸਾਂਝੀਆਂ ਕਰਦਿਆ ਕਰੀਏ, ਜਾਣ ਪਛਾਣ ਜੀ ਬਣੀ ਰਵੇ, ਇੱਕ ਦੂਜੇ ਨੂੰ ਜਾਣਦੇ ਪਛਾਣਦੇ ਤੇ ਹੈਗੇ ਹੀ ਨਾ, ਰੌਲਾ ਰੱਪਾ ਪੈਣ ਡਿਆ ਵੀ ਆਪਾਂ ਵੀ ਇੱਥੇ, ਤੁਸੀਂ ਵੀ ਇੱਥੇ, ਪਤਾ ਬੰਦੇ ਜਿਉਂਦੇ ਤੇ ਹੈਗੇ ਆ ਨਾ। ਜੇ ਤੁਹਾਨੂੰ ਨਹੀਂ ਇਹ ਗੱਲਾਂ ਪਸੰਦ ਤੇ ਆਪਾਂ ਇਦਾਂ ਕਰਦੇ ਹਾਂ, ਮੇਰਾ ਇਰਾਦਾ ਵੀ ਮੈਂ ਤੁਹਾਡੇ ਵਾਲੀਆਂ ਗੱਲਾਂ ਨਾ ਸ਼ੁਰੂ ਕਰ ਲਾਂ, ਆਪਾਂ ਤੁਹਾਡੇ ਵਾਂਗੂ ਗੱਲਾਂ ਕਰਿਆ ਕਰੀਏ। ਹੂੰ, ਚਲੋ ਅੱਜ ਤੋਂ ਬਾਅਦ ਆਪਾਂ ਤੁਹਾਡੇ ਵਾਲੇ ਤੁਹਾਡੇ ਵਾਲੀਆਂ ਗੱਲਾਂ ਕਰ ਲੈਂਦੇ ਹਾਂ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਆਪਾਂ ਉਸ ਤਰ੍ਹਾਂ ਹੀ ਕਰ ਲੈਂਦੇ ਹਾਂ। ਨਹੀਂ ਪਸੰਦ ਆਉਂਦਾ ਤੁਹਾਨੂੰ ਮੇਰੀਆਂ ਗੱਲਾਂ, ਚਲੋ ਕਰੀਏ ਗੱਲਾਂ ਤੁਹਾਡੇ ਵਾਲੀਆਂ। ਵੇਖੋ ਜੀ, ਸਮਾਜ ਵਿੱਚ ਨਸ਼ਾ ਬਹੁਤ ਹੋ ਗਿਆ, ਸਮਾਜ ਵਿੱਚ ਨਸ਼ਾ ਬਹੁਤ ਹੋ ਗਿਆ, ਘਰ ਘਰ ਨਸ਼ਾ, ਬਾਜ਼ਾਰਾਂ 'ਚ ਨਸ਼ਾ, ਵੱਡੇ ਵੱਡੇ ਲੋਕ ਨਸ਼ਾ ਵੇਚ ਰਹੇ ਨੇ। ਨਸ਼ਾ ਬਹੁਤ ਜ਼ਿਆਦਾ ਹੋ ਗਿਆ, ਕੋਈ ਨਸ਼ਾ ਪੀ ਰਿਹਾ, ਕੋਈ ਨਸ਼ਾ ਖਾ ਰਿਹਾ, ਕੋਈ ਕੁਛ ਕਰ ਰਿਹਾ, ਨਸ਼ਾ ਬਹੁਤ ਹੋ ਗਿਆ, ਇਹਦਾ ਹੱਲ ਹੋਣਾ ਚਾਹੀਦਾ। ਠੀਕ ਹੈ ਜੀ, ਚਲੋ ਚੱਲੀਏ ਘਰ ਨੂੰ, ਸੋਈਏ ਜਾ ਕੇ। ਇਹ ਦੱਸਣਾ ਸਾਡਾ ਫਰਜ਼ ਸੀ ਤੁਹਾਨੂੰ। ਚਲੋ ਚੱਲੀਏ ਘਰ ਜਾ ਕੇ ਸੋਈਏ। ਚਲੋ ਹਾਂਜੀ, ਅਗਲਾ ਵਿਸ਼ਾ, ਸਮਾਜ ਵਿੱਚ ਗੰਦਗੀ ਬਹੁਤ ਪਰੋਸੀ ਜਾ ਰਹੀ, ਸਮਾਜ ਗੰਦਾ ਕੀਤਾ ਜਾ ਰਿਹਾ, ਸਮਾਜ ਨੂੰ ਆਪਾਂ ਸੋਹਣਾ ਬਣਾਉਣਾ। ਹਮ, ਕਿਉਂ ਨਾ ਆਪਾਂ ਸਮਾਜ ਨੂੰ ਇੱਕ ਸੋਹਣਾ ਪੰਜਾਬ ਬਣਾਈਏ, ਆਪਾਂ ਇਹ ਕਰੀਏ ਉਹ ਕਰੀਏ, ਆਪਾਂ ਸੋਹਣਾ ਹੋਵੇ ਸਾਰਾ ਕੁਛ, ਦਰਖਤ ਹੋਣ, ਫੁੱਲ ਹੋਣ, ਫੁਲਵਾੜੀਆਂ ਹੋਣ, ਬੂਟੇ ਹੋਣ, ਹ- ਹੱਸਦਾ ਵਸਦਾ ਪੰਜਾਬ ਹੋਵੇ। ਮਤਲਬ ਸਾਨੂੰ ਸੋਹਣਾ ਪੰਜਾਬ ਚਾਹੀਦਾ। ਹਾਂਜੀ, ਬਣ ਜਾਣਾ। ਚਲੋ ਚੱਲੀਏ ਘਰ ਯਾਰ, ਸੋਈਏ ਜਾ ਕੇ। ਚਲੋ ਸੋਈਏ ਘਰ ਜਾ ਕੇ, ਹੋ ਜਾਣਾ ਪੰਜਾਬ ਸੋਹਣਾ ਆਪਣਾ। ਚਲੋ ਫੇਰ ਹੁਣ ਨਵਾਂ ਟੌਪਿਕ। ਗੰਦਗੀ ਬੜੀ ਪਰੋਸੀ ਜਾ ਰਹੀ ਅੱਜ ਕੱਲ੍ਹ ਮੋਬਾਈਲਾਂ ਤੇ, ਲੱਚਰਤਾ ਬਹੁਤ ਹੋ ਗਈ, ਬਹੁਤ ਲੱਚਰਤਾ। ਅੱਜ ਕੱਲ੍ਹ ਆਪਾਂ ਪਰਿਵਾਰਾਂ ਦੇ ਵਿੱਚ ਬੈਠ ਕੇ ਪਹਿਲਾਂ ਨੇ ਨਾ ਟੈਲੀਵਿਜ਼ਨ ਨਹੀਂ ਵੇਖ ਸਕਦੇ ਹਾਂ, ਪਰਿਵਾਰਾਂ 'ਚ ਬੈਠ ਕੇ ਤੁਹਾਡਾ ਗਾਣਾ ਨਹੀਂ ਸੁਣ ਸਕਦੇ, ਪਰਿਵਾਰ ਦੇ ਵਿੱਚ ਬਹਿ ਕੇ ਫਿਲਮ ਨਹੀਂ ਵੇਖ ਸਕਦੇ। ਇਸ ਕਰਕੇ ਆਪਾਂ ਇਸ ਸਮਾਜ ਨੂੰ ਇੱਕ ਸੋਹਣਾ ਬਣਾਉਣਾ, ਇਹ ਜੋ ਗੰਦਗੀ ਪਰੋਸੀ ਜਾ ਰਹੀ ਹੈ ਸਾਨੂੰ, ਇਹਨਾਂ ਤੋਂ ਦੂਰ ਹੋਣਾ। ਆਪਾਂ ਇਹ ਗੰਦਗੀ ਦਾ ਹਿੱਸਾ ਨਹੀਂ ਬਣਨਾ, ਕਿਉਂਕਿ ਸ- ਆਪਾਂ ਜੋ ਵੇਖ ਰਹੇ ਹਾਂ ਸਾਡੇ ਧੀਆਂ ਪੁੱਤ ਤੇ ਅਸਰ ਬਹੁਤ ਪੈਂਦਾ। ਹਾਂਜੀ ਹਾਂਜੀ, ਪੈਂਦਾ, ਪੱਕੀ ਗੱਲ ਹੈ।
ਪਰ ਤੁਹਾਨੂੰ ਕੱਢਣਾ ਕੁਛ ਆਵੇ ਜਾਂ ਨਾ ਆਵੇ, ਧੀਆਂ ਪੁੱਤਾਂ ਨੂੰ ਜ਼ਿਆਦਾ ਪਤਾ ਜੇ ਤੁਹਾਡੇ ਮੋਬਾਈਲ 'ਤੇ ਕੱਢਣਾ। ਹੂੰ ਚਲੋ, ਅਤੇ ਇੱਦਾਂ ਸਮਾਜ 'ਚ ਕੋਈ ਇੱਦਾਂ ਦੀਆਂ ਚੀਜ਼ਾਂ ਨਾ ਪਰੋਸੋ ਜਾਂ ਇਹ ਨਾ ਚੀਜ਼ਾਂ ਆਪਾਂ ਨੂੰ ਵੇਖਣ ਨੂੰ ਮਿਲਣ। ਇਹ ਗੰਦਗੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਮਾਰ ਦੇਣਾ ਜੇ ਕੋਈ ਗੰਦ ਪਾਇਆ, ਅਸੀਂ ਮਾਰ ਦੇਣਾ, ਅਸੀਂ ਮਰ ਜਾਣਾ ਜਾਂ ਮਾਰ ਦੇਣਾ ਜੇ ਕੋਈ ਗੰਦਗੀ ਪਾਈ ਕਿਸੇ ਨੇ। ਅਤੇ ਇਸ ਕਰਕੇ ਆਪਾਂ ਸਮਾਜ ਨੂੰ ਗੰਦਗੀ ਤੋਂ ਬਚਾਉਣਾ। ਚਲੋ ਚੱਲੀਏ ਘਰ, ਸੋਈਏ ਜਾ ਕੇ ਜਾ ਕੇ ਮੋਬਾਇਲ 'ਤੇ ਵੇਖੀਏ ਕੋਈ ਮੂਵੀ ਮਾਵੀ। ਇਤਨੇ ਬੋਲ ਦੇਣਾ ਗੰਦੀ ਫਿਲਮ ਹਵੇ ਆ ਜਾਣੀ ਗੰਦੀ ਫਿਲਮ। ਚੱਲ ਵੇਖਦੇ ਚੋਰੀ ਵੇਖਦੇ ਆਪਾਂ, ਲੋਕਾਂ ਦੇ ਸਾਹਮਣੇ ਥੋੜ੍ਹੀ ਵੇਖਣੀ। ਚਲੋ ਅੱਜ ਫੇਰ ਆਈਏ ਆਪਾਂ। ਸਮਾਜ ਦਾ ਬੇੜਾ ਗਰਕ ਹੋਇਆ ਪਿਆ। ਸਮਾਜ ਉਹ ਸਮਾਜ ਨਹੀਂ ਰਿਹਾ। ਪਾਣੀ ਧਰਤੀ ਤੋਂ ਥੱਲੇ ਜਾ ਰਿਹਾ, ਪਾਣੀ ਮੁੱਕਦਾ ਜਾ ਰਿਹਾ। ਕੀ ਕਰਾਂਗੇ ਆਪਾਂ ਦੋ ਹਜ਼ਾਰ ਤੀਹ, ਪੈਂਤੀ, ਚਾਲੀ 'ਚ ਕੀ ਕਰਾਂਗੇ ਆਪਾਂ? ਪਾਣੀ ਖਤਮ ਹੋ ਜਾਣਾ, ਸਾਡੀ ਆਉਣ ਵਾਲੀ ਪੀੜ੍ਹੀ ਦਾ ਪਾਣੀ ਕੀ ਬਣੂਗਾ? ਅਤੇ ਇਸ ਕਰਕੇ ਪਾਣੀ 'ਤੇ ਚਲੋ ਲੰਮਾ ਚੌੜਾ ਵਿਸ਼ਾ ਬੋਲਣ ਤੋਂ ਬਾਅਦ 'ਚ ਚੱਲੀਏ ਨਾ ਘਰ ਨੂੰ, ਸੋਈਏ, ਚੱਲੀਏ ਘਰ ਯਾਰ। ਦੋ ਚਾਰ ਹਜ਼ਾਰ ਲੀਟਰ ਪਹਿਲਾਂ ਆਪਣੇ ਘਰ 'ਚ ਤੇ ਪਾਣੀ ਲਾਈਏ। ਦੋ ਚਾਰ ਹਜ਼ਾਰ ਲੀਟਰ ਆਪਾਂ ਪਹਿਲਾਂ ਘਰ 'ਚ ਵੀ ਪਾਣੀ ਲਾਉਣਾ ਹੀ ਆ। ਝੋਨਾ ਵੀ ਲਾਉਣਾ ਪੈਣਾ, ਕੀ ਕਰਾਂਗੇ ਪੈਲੀ ਦਾ? ਬਾਸਮਤੀ ਵੀ ਲਾਉਣੀ ਪੈਣੀ, ਝੋਨਾ ਵੀ ਲਾਉਣਾ ਪੈਣਾ ਅਤੇ ਪਾਣੀ ਚਲੋ ਆਪਣੇ ਨਾਲ ਇੰਨੇ ਕੁ ਨਾਲ ਕਿਹੜਾ ਕੀ ਹੋ ਜਾਣਾ ਯਾਰ, ਕਿਤੇ ਪਾਣੀ ਮੁੱਕ ਜਾਣਾ ਸਾਡੇ ਵਾਰੀ, ਮੁੱਕ ਜਾਣਾ ਕਿਤੇ। ਅਸੀਂ ਜੇ ਅਸੀਂ ਵਰਤ ਲਾਂਗੇ ਆ ਦੋ ਚਾਰ ਹਜ਼ਾਰ ਲੀਟਰ ਰੋਜ਼ ਦਾ ਘਰ 'ਚ ਪਾਣੀ ਵਰਤ ਲਾਂਗੇ। ਜੇ ਅਸੀਂ ਦੋ ਚਾਰ ਪੰਜ ਕਿੱਲੇ ਸਾਡੇ ਕੋਲ ਪੈਲੀ, ਅਸੀਂ ਜੇ ਪੰਜੇ ਕਿੱਲੇ ਝੋਨਾ ਲਾ ਤਾ ਤਾਂ ਫਿਰ ਕਿਹੜੀ ਕੁ ਸਾਡੇ ਸਾਡੇ ਵਾਰੀ ਪਾਣੀ ਕਿਤੇ ਮੁੱਕ ਜਾਣਾ, ਅਸੀਂ ਮੁਕਾ ਦੇਣਾ ਕਿਤੇ ਨਹੀਂ ਮੁੱਕਣਾ। ਚਲੋ ਸਹੀ ਹੈ ਯਾਰ ਘਰ। ਗਾਇਕ ਗੀਤ ਬਹੁਤ ਬੋਲ ਰਹੇ, ਲੜਾਈਆਂ ਝਗੜੇ ਹਥਿਆਰਾਂ 'ਤੇ ਇਹ ਉਹ ਗਲਤ ਗੱਲ ਨਹੀਂ ਬੋਲਣੇ ਚਾਹੀਦੇ, ਮਾੜੀ ਗੱਲ ਆ। ਅਤੇ ਵਿਸ਼ਾ ਵੀ ਮਾੜਾ। ਚਲੋ ਚੱਲੀਏ ਫਿਰ ਸੋਈਏ ਘਰ ਜਾ ਕੇ। ਦੱਸਤਾ ਤੁਹਾਨੂੰ ਵਿਸ਼ਾ ਮਾੜਾ, ਦੱਸਣਾ ਹੀ ਆ ਆਪਾਂ ਵੀ ਵਿਸ਼ਾ ਮਾੜਾ। ਇਸ ਤਰ੍ਹਾਂ ਆਪਾਂ ਸਾਰੇ ਵਿਸ਼ੇ ਦੱਸਣੇ ਤਾਂ ਹੈਗੇ ਹੀ ਆ, ਇਹ ਵਿਸ਼ੇ ਮਾੜੇ ਆ। ਚਲੋ ਜੀ ਸੋਈਏ ਘਰ ਜਾ ਕੇ।
ਅੱਜ ਆਪਾਂ ਕਰਦੇ ਹਾਂ ਸਮਾਜ ਦੇ ਵਿੱਚ ਲੋਕ ਨਚਾਰ ਹੋ ਗਏ ਯਾਰ, ਨਚਾਰ ਹੋ ਗਏ ਲੋਕ। ਗਿੱਧੇ ਪਾਈ ਜਾਂਦੇ ਆ, ਭੰਗੜੇ ਪਾਈ ਜਾਂਦੇ ਆ। ਆਹ ਸਾਉਣ ਦਾ ਮਹੀਨਾ ਜੀ, ਤੀਆਂ ਲੱਗ ਗਈਆਂ, ਸਾਵੇਂ ਲੱਗ ਗਏ ਜੀ, ਕੁੜੀਆਂ ਨੇ ਗਿੱਧਾ ਪਾ ਲਿਆ ਜੀ। ਇੱਕ ਦੋ ਜੇ ਕੋਈ ਕਵੀਸ਼ਰ ਸਿੰਘ ਬੀਬੀ ਹੋਈਆਂ ਤਾਂ ਉਹਨਾਂ ਕਹਿਣਾ ਵੀ ਵੇਖੋ ਆਹ ਕਿੱਡੀ ਮਾੜੀ ਗੱਲ ਹੈ, ਇਹਨਾਂ ਕਿਉਂ ਪਾਇਆ ਗਿੱਧਾ, ਤੁਸੀਂ ਫਲਾਣੀਆਂ ਦੀਆਂ ਕੌਮਾਂ ਜੇ, ਢੀਂਗੜੀਆਂ ਦੀਆਂ ਕੌਮਾਂ ਜੇ, ਕਿਉਂ ਪਾਇਆ ਗਿੱਧਾ, ਕਿਉਂ ਪਾਇਆ ਭੰਗੜਾ ਤੁਸੀਂ ਓਏ। ਸਾਰੇ ਸਟੇਜ ਨੇ ਆਪਣੀ ਮਤਲਬ ਜੇ ਕੋਈ ਧਾਰਮਿਕ ਬੰਦਾ ਤਾਂ ਉਹਨੇ ਉਹਨੇ ਤੇ ਆਖਣਾ ਨਾ ਇਹ ਗੱਲ, ਉਹਦੇ ਬਣਦੀ ਉਹਦੀ ਆਖਣੀ, ਕਿਉਂਕਿ ਉਹਨੇ ਇਹ ਕੰਮ ਤੇ ਤੂੰ ਤੇ ਤੁਹਾਨੂੰ ਰੋਕਣਾ ਨਾ, ਬਾਕੀ ਤੇ ਚਲੋ ਵਿਚਾਰੇ ਨੇ ਚਲੋ ਮਾੜੇ ਚੰਗੇ ਕਰਨੇ ਹੀ ਆ, ਇਹ ਕੰਮ ਉਹਨੇ ਤੇ ਕਰਨੇ ਨਾ। ਉਹ ਬੀਬਾ ਵੀ ਇੱਕ ਦਿਨ ਰੌਲਾ ਪਾਉਣ ਡਈ ਵਿਚਾਰੀ, ਆਂਦੀ ਮਾੜੀ ਗੱਲ ਆ, ਦਲੇਰ ਕੌਰ ਹੀ ਆ ਸ਼ਾਇਦ ਬੀਬਾ, ਆਖਣ ਡਈ ਸੀ ਇੱਕ ਦਿਨ, ਤੇ ਕਮੈਂਟਾਂ 'ਚ ਲੋਕੀ ਹੋਰ ਕੁਛ ਆਖੀ ਜਾਂਦੇ ਸੀ ਉਹਨੂੰ, ਕਾਹਤੋਂ ਆਂਦੇ ਯਾਰ, ਉਹ ਆਂਦੇ ਆ ਤੁਸੀਂ ਐਵੇਂ ਉਹਨੂੰ ਰੌਲਾ ਪੈਂਦੇ, ਤੂੰ ਆਈਬ੍ਰੋ ਕਟਾਈ, ਤੂੰ ਐਂ ਕਰਾਈ, ਪਤਾ ਨਹੀਂ ਥੱਲੇ ਕਮੈਂਟਾਂ 'ਚ ਲੋਕ ਗਾਲਾਂ ਵਾਹੀ ਜਾਂਦੇ ਉਹਨੂੰ, ਕਿਉਂ ਇਹ ਕਿਉਂ ਕਰ ਦਿੰਦੇ ਯਾਰ, ਉਹ ਵਿਚਾਰੀ ਸੋਹਣਾ ਤੇ ਕਹਿਣ ਡਈ, ਉਹ ਆਪਣਾ ਦਾ ਕੰਮ ਚੱਲਿਆ ਵਾ, ਚਲਾਉਣ ਡਈ, ਮਿਹਨਤ ਕਰਨ ਡਈ ਯਾਰ, ਪੈਸਾ ਆਉਣ ਡਿਆ ਵਿਚਾਰੀ ਦਾ, ਤੇ ਉਹਦਾ ਤੇ ਚੱਲਿਆ, ਤੇ ਤੁਸੀਂ ਤੁਸੀਂ ਹਟ ਜਾਓ, ਤੁਸੀਂ ਹੋਰ ਕੋ ਕਿਸ ਤਰ੍ਹਾਂ ਕਰ ਲੋਗੇ ਕੰਮ, ਨਹੀਂ ਕਰਨ ਦੇਣਾ ਤੁਹਾਨੂੰ, ਨਹੀਂ ਨੱਚਣ ਦੇਣਾ ਤੁਹਾਨੂੰ। ਚਲੋ ਫਰਜ਼ ਤੇ ਹੈਗਾ ਨਾ ਦੱਸਣ ਦਾ। ਚਲੋ ਆਪਾਂ ਸੋਈਏ ਜਾ ਕੇ, ਘਰ ਜਾ ਕੇ ਸੋਈਏ, ਛੱਡੋ ਖਹਿੜਾ, ਕੋਈ ਨਹੀਂ, ਦੱਸ ਦਿੱਤਾ ਨਾ ਆਪਾਂ ਨੱਚਣਾ ਨਹੀਂ, ਲੱਚਰਤਾ ਵਾ, ਮਾੜੀ ਗੱਲ ਆ, ਨਹੀਂ ਨੱਚਣਾ। ਤੇ ਹੁਣ ਕਿਹੜਾ ਵਿਸ਼ਾ ਰਹਿ ਗਿਆ ਆਪਣਾ ਕੋਈ ਹੈਗਾ? ਸਾਰੇ ਦੱਸਤੇ ਨਸ਼ਿਆਂ ਦਾ, ਇਹੋ ਜਿਹੜੇ ਮੁੱਦੇ ਪੰਜ ਸੱਤ ਉਹ ਦੱਸਤੇ ਹੈ ਤੇ ਉਸ ਤਰ੍ਹਾਂ ਬੜੇ ਆ। ਚਲੀਏ ਸੋਈਏ ਘਰ ਯਾਰ, ਕੀ ਕਰਨਾ, ਸਾਰੇ ਵਿਸ਼ੇ ਆਪਾਂ ਦੱਸਤੇ ਆ, ਸਮਝਾਤੇ ਆ, ਹੁਣ ਸਮਝਾਣਾ। ਹੁਣ ਆਖਿਓ ਜੇ ਕੋਈ ਸਿਗਰਟ ਬੀੜੀ, ਕੋਈ ਨਸ਼ਾ, ਕੋਈ ਨੱਚ ਟੱਪ ਗਿਆ, ਕੋਈ ਡਾਂਸਰ, ਕੋਈ ਕੱਪੜੇ ਨਾ ਇਸ ਤਰ੍ਹਾਂ ਘੱਟ ਵੱਧ ਪਾ ਕੇ ਕੋਈ ਨੱਚੀ, ਜੇ ਉਹ ਕੋਈ ਬੋਲਿਆ, ਕੋਈ ਬਲੌਗਰ, ਜੇ ਉਹ, ਆਪਾਂ ਨੂੰ ਦੱਸਤਾ ਮਰਨਾ ਅਸਰ ਖੋਲ੍ਹਿਆ ਤੇ ਹੁਣ ਅਸਰ ਫੁੱਲ ਹੋ ਗਿਆ, ਹੁਣ ਨਹੀਂ ਇਹ ਕੰਮ ਹੋਣੇ, ਬਸ ਗਿਆ। ਆਪਾਂ ਹੁਣ ਸੁੱਤੇ ਹਾਂ ਠਾਰ ਨਾਲ ਘਰ ਜਾ ਕੇ, ਸਾਰੇ ਕੰਮ ਹੋ ਗਏ ਕਿ ਨਹੀਂ? ਚਲੋ ਆਪਾਂ ਇੱਦਾਂ ਕਰ ਲਿਆ ਕਰਦੇ ਹਾਂ, ਕੱਲ੍ਹ ਤੋਂ ਤੁਹਾਡੇ ਨਾਲ ਇਹ ਇਹ ਵਿਸ਼ੇ ਬੋਲ ਲੈਂਦੇ ਆਪਾਂ, ਸਮਾਜ ਸੁਧਾਰ ਦੇਣਾ ਤੋਂ ਸੁਧਾਰ ਦੇਣਾ ਨਾ ਸਮਾਜ, ਚੱਲੀਏ ਤੁਹਾਡੇ ਨਾਲ, ਚੱਲੀਏ ਸੁਧਾਰ। ਇਹ ਸਾਰੇ ਵਿਸ਼ੇ ਜਿਹੜੇ ਆ ਜਿੰਨੇ ਕੁ ਮੈਂ ਬੋਲੇ, ਇਹ ਹੁਣ ਹੀ ਘਰੇ ਥੋੜ੍ਹਾ ਚਿਰ ਹੀ ਸ਼ੁਰੂ ਹੋਏ ਆ ਤੇ ਥੋੜ੍ਹੇ ਚਿਰ ਹੀ ਤੁਹਾਂ ਖਤਮ ਕਰ ਦੇਣੇ ਆ। ਇਹ ਤੇ ਆਪਾਂ ਕਹਿ ਨਹੀਂ ਸਕਦੇ ਵੀ ਇਹ ਸਦੀਆਂ ਤੋਂ ਚੱਲੇ ਆ ਰਹੇ ਤੇ ਗਾਂਹ ਵੀ ਸਦੀਆਂ ਤੱਕ ਚੱਲਣੇ। ਇਹ ਆਪਾਂ ਥੋੜ੍ਹੇ ਤੁਹਾਂ ਤੇ ਕਰ ਦੇਣੇ ਖਤਮ, ਤੇ ਜਿਹੜੇ ਹਿਸਾਬ ਨਾਲ ਤੁਹਾਂ ਸਪੀਡ ਫੜੀ ਬੋਲਣ ਦੀ, ਆਹ ਚੈਨਲਾਂ 'ਤੇ ਰੌਲਾ ਪਾਉਣ ਦੀ, ਮਤਲਬ ਜਿੱਡਾ ਤੁਹਾਡਾ ਸੋਹਣਾ ਜਜ਼ਬਾ ਸਮਝਾਉਣ ਦਾ ਲੋਕਾਂ ਨੂੰ, ਸਮਝੀ ਜਾਣੇ, ਤੁਹਾਡੇ ਆਖੇ ਲੱਗ ਹੀ ਜਾਣੇ ਹੁਣ ਸਾਰੇ। ਹੁਣ ਆਖਿਓ ਜੇ ਕੋਈ ਨੱਚ ਭੁੜਕ ਗਿਆ, ਆਖਿਓ ਜੇ ਕੋਈ ਨਗੇਜ ਬਾਰੇ ਕੋਈ ਗੱਲ ਕਰ ਗਿਆ, ਕੋਈ ਲੱਚਰਤਾ ਦੀ ਕੋਈ ਦੂਜੀ ਤੀਜੀ ਗੱਲ ਕਰ ਗਿਆ, ਜਾਂ ਤੁਸੀਂ ਨਸ਼ਾ ਕਰ ਗਿਆ, ਜੇ ਪਾਣੀ ਥੱਲਿਓਂ ਤਾਂ ਨਾ ਲੈਂਦਾ ਤੁਹਾਂ ਤਾਂ ਆਖਿਓ। ਮਤਲਬ ਅੱਜ ਜਿੰਨੀਆਂ ਆਪਾਂ ਗੱਲਾਂ ਸਾਰੀਆਂ ਏ ਟੂ ਜ਼ੈਡ ਸਮਝਾਤੀਆਂ, ਹੁਣ ਅਸਰ ਹੋ ਗਿਆ, ਵੇਖਿਓ ਹੁਣ ਹੁੰਦਾ। ਆਪਾਂ ਵੀ ਤੁਹਾਡੇ ਨਾਲ ਹੀ ਆ, ਆਪਾਂ ਤੁਰ ਪਏ। ਚਲੋ ਸੋਈਏ ਤਾਂ ਸਹੀ ਪਹਿਲਾਂ ਜਾ ਘਰ ਸੋਣਾ ਕੀ ਯਾਰ, ਸਾਰੇ ਕੰਮ ਵਿਸ਼ੇ ਸਮਝਾ ਲਏ ਆਪਾਂ ਤੇ ਤੁਸੀਂ ਵੀ ਸਮਝਾ ਲਏ ਹੋਣੇ, ਬਾਕੀਆਂ ਨੇ ਵੀ ਸਮਝਾ ਲਏ ਹੋਣੇ। ਚਲੋ ਯਾਰ ਹੁਣ ਥੱਕੇ ਟੁੱਟੇ ਪਏ, ਪੈਗ ਤੇ ਲਾਓ ਕਿ ਆਪਾਂ ਤੇ ਲਾਈਏ। ਸਮਝਾਤਾ ਲੋਕਾਂ ਨੂੰ ਵੀ ਤੁਹਾਂ ਨਹੀਂ ਲਾਉਣਾ, ਅਸੀਂ ਅਸੀਂ ਆਪਣਾ ਥੋੜ੍ਹੀ ਕਿਹਾ ਹੈ, ਤੁਸੀਂ ਨਹੀਂ ਲਾਉਣਾ ਵੱਖਰੀ ਗੱਲ ਆ, ਪਰ ਅਸੀਂ ਤੇ ਲਾਉਣਾ ਕਿ ਨਹੀਂ, ਸਾਡਾ ਬਣਦਾ ਕਿ ਨਹੀਂ ਦੱਸੋ। ਅਸੀਂ ਤੇ ਸਮਝਾਉਣ ਡਏ ਬੜੇ ਚਿਰ ਦੇ, ਪੈਗ ਮਾੜਾ ਜੇ, ਹਰੇਕ ਕੰਮ ਹੀ ਮਾੜਾ ਜੇ। ਹੁਣ ਤੁਸੀਂ ਦੱਸੋ, ਨਹੀਂ ਨਾ ਆਪਾਂ ਤੇ ਲਾਈਏ, ਸਮਝਾਤਾ ਹੁਣ ਲੋਕਾਂ ਨੂੰ, ਸਮਝ ਗਏ ਲੋਕ ਆਪਾਂ ਜਿੰਨੀਆਂ ਗੱਲਾਂ ਦੱਸਤੀਆਂ, ਇਹ ਅਸਰ ਨਾ ਹੋਊਗਾ ਇਹਦੇ। ਹੁਣ ਅਸੀਂ ਤੇ ਥੱਕ ਗਏ ਗੱਲਾਂ ਕਰ ਕਰਕੇ, ਮੁੜ ਕੇ ਸੌਣਾ ਨਹੀਂ ਅਸੀਂ। ਆਪਾਂ ਲਾਈਏ ਪੈਗ, ਆਪਾਂ ਨੂੰ ਨਹੀਂ ਇਹਨਾਂ ਮਤਲਬ ਇਹ ਵੀ ਆਪਾਂ ਸੋਣਾ, ਆਪਾਂ ਥੱਕ ਗਏ ਹਾਂ, ਆਪਾਂ ਥੱਕ ਗਏ ਹਾਂ, ਗੱਲਾਂ ਸੁਣਾ ਸੁਣਾ ਥੱਕ ਗਏ ਹਾਂ। ਆਪਾਂ ਹਰ ਵਿਸ਼ਿਆਂ ਤੇ ਰੌਲਾ ਪਾ ਪਾ ਦੁਨੀਆ ਨੂੰ ਅਸੀਂ ਸਮਝਾਉਂਦੇ ਮਰ ਗਏ, ਜੇ ਉਹਨਾਂ ਸਮਝਣਗੇ ਲੋਕ। ਹੁਣ ਸਾਡੀ ਸਰੀਰ ਪੀੜ ਹੋਣ ਡਿਆ, ਅੰਗ ਅੰਗ ਦੁਖਣ ਡਿਆ ਸਾਡਾ। ਇੱਥੇ ਸੁਣਾ ਦਈਏ ਤੁਹਾਨੂੰ ਗੱਲ ਇੱਕ, ਅੰਗ ਅੰਗ ਦੁਖਣ ਡਿਆ। ਸੁਣਾਈਏ ਇੱਕ ਨਿੱਕੀ ਜਿਹੀ? ਚਲੋ ਆਹ ਤੇ ਸੁਣਾ ਦਈਏ, ਫਿਰ ਮੇਰੇ ਤੋਂ ਰਿਹਾ ਨਹੀਂ ਜਾਂਦਾ ਨਾ, ਤੁਸੀਂ ਮੇਰੀਆਂ ਜਿਹੜੀਆਂ ਚੀਜ਼ਾਂ ਰੋਕਦੇ ਜੇ ਫਿਰ ਮੈਨੂੰ ਸਮਝਾਉਣੀਆਂ ਪੈਂਦੀਆਂ। ਚਲੋ ਸੁਣ- ਸੁਣਾ ਦਈਏ ਇੱਕ, ਖਲੋ ਜਾਓ। ਬਾਕੀ ਇੱਕ ਗੱਲ ਮੈਨੂੰ ਦੱਸ ਦਿਓ ਯਾਰ ਵੀ ਆਹ ਫੇਸਬੁੱਕ ਤੇ ਜਾਂ ਲਾਈਵ ਪੈਗ ਲਾਉਣਾ, ਜਿਸ ਤਰ੍ਹਾਂ ਆਪਾਂ ਗੱਡੀ ਨਹੀਂ ਚਲਾ ਸਕਦੇ, ਚਲਾਨ ਕਟਿਆ ਜਾਂਦਾ ਨਾ ਵੀ ਤੂੰ ਸ਼ਰਾਬ ਪੀਤੀ ਯਾਰ, ਚਲਾਨ ਕੱਟਣਾ ਤੇਰਾ। ਜੇ ਚਲਾਨ ਚਲੂਣ ਆ ਜਾਂ ਕੋਈ ਕਾਨੂੰਨੀ ਇੱਦਾਂ ਦੀ ਕੋਈ ਖੇਡ ਹੈਗੀ, ਦੱਸ ਦਿਓ ਭਰਾਵਾ, ਆਪਾਂ ਨਹੀਂ ਨਹੀਂ ਪੀਂਦੇ ਫਿਰ ਹੋਰ ਕੀ ਹੈ, ਚੋਰੀ ਪੀ ਲਿਆ ਕਰਾਂਗੇ, ਇਸ ਤਰ੍ਹਾਂ ਨਾ ਪੀਵਾਂਗੇ ਤੁਹਾਡੇ ਅੱਗੋਂ। ਹੂੰ ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਪਿਆ ਹੁਣ ਮੈਂ ਪੀਣ ਡਿਆ ਤੇ ਕੋਈ ਮੋਬਾਈਲ ਤੇ ਜਾਂ ਲਾਈਵ ਤੇ ਜਾਂ ਜੋ ਜੋ ਵੀ ਹੋ ਰਿਹਾ, ਮਤਲਬ ਅਸਰ ਉਸਰ ਤੇ ਨਹੀਂ ਨਾ ਇਹਦਾ, ਮਤਲਬ ਕਾਨੂੰਨ ਨੂੰ, ਸਰਕਾਰ ਨੂੰ ਵੀ ਤੁਸੀਂ ਯਾਰ ਆਹ ਬੋਲਤਾ ਤੇ ਮੋਬਾਈਲਾਂ ਨੂੰ ਨਸ਼ਾ ਹੋ ਗਿਆ ਜਾਂ ਸਰਕਾਰ ਨੂੰ ਉਹਦਾ ਨੁਕਸਾਨ ਹੋ ਗਿਆ। ਜੇ ਉਹ ਕਾਨੂੰਨੀ ਪਰਚਾ ਤੇ ਜ਼ਰੂਰ ਦੱਸੋ। ਜੇ ਤੁਹਾਡਾ ਆਪਣਾ ਕੋਈ ਬਣਾਇਆ ਬਣਾਇਆ, ਉਹਨਾਂ ਨੂੰ ਨਹੀਂ ਮੈਂ ਮੰਨਦਾ ਹੁੰਦਾ ਚੀਜ਼ਾਂ ਨੂੰ, ਜਿਵੇਂ ਤੁਸੀਂ ਕੋਲੋਂ ਝੂਠ ਝੂਠ ਜੇ ਮਾਰੀ ਜਾਂਦੇ ਰਹਿੰਦੇ। ਅੰਗ ਅੰਗ ਦੁਖੇ ਜਾਏ। ਆਹਾ, ਹੁਣ ਅੰਗ ਅੰਗ ਦੁਖਿਆ ਈ ਤੇ ਗੱਲ ਇੱਥੇ ਇੱਕ ਮੈਂ ਸੁਣਾਈ ਤੋਂ ਬਿਨਾਂ ਰਹਿ ਨਹੀਂ ਸਕਦਾ, ਮੈਂ ਤੇ ਹਟ ਗਿਆ। ਤੁਹਾਡੇ ਆਖਿਆ ਵੀ ਆ ਤੁਹਾਡੇ ਵਾਂਗੂ ਕਰ ਲਿਆ ਕਰਦਾ, ਪਰ ਹੁਣ ਮੈਂ ਕੀ ਕਰਾਂ? ਹੁਣ ਅੰਗ ਅੰਗ ਕਿਸ ਤਰ੍ਹਾਂ ਸੈੱਟ ਕਰੀਏ ਆਪਾਂ?